ਆਪਾਂ ਨੂੰ ਰੱਖਣਾ ਚਾਹੀਦਾ ਹੈ, ਫਾਇਰ ਬ੍ਰਿਗੇਡ ਦਾ ਨੰਬਰ ਜ਼ਰੂਰੀ ਹੋਣਾ ਚਾਹੀਦਾ ਆਪਣੇ ਕੋਲ।
ਬਿਜਲੀ ਬੋਰਡ ਦਾ ਜਾਂ ਪੁਲਿਸ ਦਾ ਮੰਨ ਲਓ
ਹਾਂਜੀ, ਬਿਜਲੀ ਬੋਰਡ ਦਾ ਵੀ ਹੋਵੇ ਆਪਣੇ ਕੋਲ, ਫਾਇਰ ਬ੍ਰਿਗੇਡ ਦਾ, ਇੱਕ ਪੁਲਿਸ ਦਾ ਨੰਬਰ ਆਪਣੇ ਕੋਲ ਜ਼ਰੂਰ ਹੋਣਾ ਚਾਹੀਦਾ ਜੀ। ਤੁਰੰਤ ਪੈਰ ਆਪਾਂ ਫੋਨ ਕਰਕੇ ਉੱਤੇ ਕੰਟਰੋਲ ਕਰ ਸਕਦੇ ਹਾਂ ਜੇ ਕੋਈ ਹਾਦਸਾ ਵਾਪਰਦਾ ਹੈ।
ਜੀ।
ਤੇ ਕਈ ਥਾਵਾਂ ਤੇ ਤਾਰਾਂ ਢਿੱਲੀਆਂ ਹੁੰਦੀਆਂ ਨੇ ਜੀ, ਹਵਾ ਦੇ ਚੱਲਣ ਕਰਕੇ ਉਹ ਵੀ ਹੋ ਸਕਦਾ ਹੈ, ਜਾਂ ਆਪਣੇ ਟਰਾਂਸਫਾਰਮ ਦੇ ਹੇਠਾਂ ਉੱਥੇ ਸਾਫ਼ ਸਫਾਈ ਰੱਖਣੀ ਚਾਹੀਦੀ ਹੈ। ਟਰਾਂਸਫਾਰਮ ਤੋਂ ਕਈ ਵਾਰੀ ਹੇਠਾਂ ਚੰਗਿਆੜੇ ਡਿੱਗਦੇ ਰਹਿੰਦੇ।
ਜ਼ਿੰਦਗੀ ਦੇ ਵਿੱਚ ਜਾਂ ਲਾਈਫ ਦੇ ਵਿੱਚ ਐਦਾਂ ਦਾ ਕੋਈ ਸੀਨ ਦੇਖਿਆ ਹੋਵੇ ਜਾਂ ਐਦਾਂ ਦਾ ਕੋਈ ਦੁਖਾਂਤ ਦੇਖਿਆ ਹੋਵੇ ਜਿਹਦੇ ਵਿੱਚ ਮਤਲਬ ਕਿਤੇ ਨਾ ਕਿਤੇ ਐਦਾਂ ਦਾ ਕੋਈ ਹਾਦਸਾ ਵਾਪਰਿਆ ਹੋਵੇ?
ਨਹੀਂ, ਕੋਈ ਫਸਲ ਦਾ ਤਾਂ ਨਹੀਂ ਵੇਖਿਆ। ਇੱਕ ਵਾਰੀ, ਇੱਕ ਦੋ ਵਾਰੀ ਅਸੀਂ ਆਹ ਵੇਖਿਆ ਸੀ, ਆਹ ਮਧੂ ਮੱਖੀਆਂ ਦੇ ਬਕਸਿਆਂ ਨੂੰ ਅੱਗ ਲੱਗ ਗਈ ਸੀ।
ਜੀ।
ਉਹਦੇ ਉਦੋਂ ਵੀ ਸਾਡੇ ਕੋਲ ਸੀ ਆ ਹਵਾ ਸਪਰੇਅ ਵਾਲਾ ਪੰਪ ਸੀ ਜੀ, ਉਹ ਅਸੀਂ ਪਾਣੀ ਭਰ ਕੇ ਉਹਦੇ ਸਪਰੇਅ ਵਾਲੇ ਪੰਪ ਨਾਲ ਉਹ ਅੱਗ ਬੁਝਾ ਦਿੱਤੀ।
ਹੂੰ ਰਾਤ ਨੂੰ ਕਣਕ ਨਾ ਵੱਢਣਾ ਜਾਂ ਹੋਰ ਸਮੇਂ-ਸਮੇਂ ਤੇ ਜਿਵੇਂ ਹੁਣ ਫਸਲ ਪੱਕੀ ਹੈ ਉਹਦੇ ਵਿੱਚ ਬਿਜਲੀ ਦੇ ਕੱਟ ਵਗੈਰਾ ਸ਼ਾਮਲ ਨੇ, ਸੋ ਕਿਵੇਂ ਦੇਖਦੇ ਹੋ ਪੰਜਾਬ ਸਰਕਾਰ ਦੀ ਪਹਿਲ ਕਦਮੀ ਨੂੰ?
ਉਹ ਵਧੀਆ ਹੈ ਜੀ। ਜਿਵੇਂ ਹੁਣ ਸਵੇਰ ਦਿਨ ਦੀ ਲਾਈਟ ਬੰਦ ਕਰ ਦਿੱਤੀ ਏ, ਜ਼ਿਆਦਾਤਰ ਦਿਨ ਦੇ ਵਿੱਚ ਜੇ ਮਾੜਾ ਮੋੜ ਚੰਗਿਆੜਾ ਡਿੱਗੇ ਤਾਂ ਉਹ ਅੱਗ ਛੇਤੀ ਫੈਲਦੀ ਏ। ਮੇਰਾ ਨਾਮ ਸਵਰਨ ਸਿੰਘ ਹੈ ਜੀ।
ਸਵਰਨ ਸਿੰਘ ਜੀ, ਖੇਤੀਬਾੜੀ ਦੇ ਧੰਦੇ ਨਾਲ ਤੁਸੀਂ ਕਿੰਨੇ ਕੁ ਸਾਲਾਂ ਤੋਂ ਜੁੜੇ ਹੋ?
ਖੇਤੀ ਦੇ ਧੰਦੇ ਨਾਲ ਤਕਰੀਬਨ ਬਚਪਨ ਤੋਂ ਹੀ ਆ ਜੀ, ਜਦੋਂ ਹੋਸ਼ ਸੰਭਾਲੀ ਉਦੋਂ ਤੋਂ ਖੇਤੀ ਹੀ ਕਰਦੇ ਆ ਜੀ। ਮਾੜਾ ਮੋਟੇ ਪੜ੍ਹਾਈ ਕਰਕੇ ਫਿਰ ਖੇਤੀ ਕਰਨ ਲੱਗ ਗਏ ਜੀ।
ਜੀ? ਔਰ ਸਰਦਾਰ ਜੀ, ਕਿਤੇ ਨਾ ਕਿਤੇ ਪਿੱਛੇ ਦੇਖਦੇ ਹਾਂ ਅਸੀਂ ਕਾਫੀ ਜ਼ਿਆਦਾ ਪਿਛਲੇ ਸਾਲਾਂ ਦੇ ਵਿੱਚ ਜਿਹੜੀਆਂ ਫਾਇਰ ਦੀਆਂ ਅੱਗ ਦੀਆਂ ਘਟਨਾਵਾਂ ਹੋਈਆਂ, ਜਿਵੇਂ ਹੁਣ ਫਸਲ ਤਕਰੀਬਨ ਕਿਸਾਨ ਦੀ ਲਗਭਗ ਪੱਕ ਕੇ ਤਿਆਰ ਖੜੀ ਹੈ ਔਰ ਕਿਤੇ ਨਾ ਕਿਤੇ ਅਸਮਾਨ ਦਾ ਤਾਂ ਚਲੋ ਡਰ ਹੁੰਦਾ ਹੀ ਹੁੰਦਾ, ਇੱਕ ਜਿਹੜੀ ਹੁਣ ਸ਼ਾਰਟ ਸਰਕਟ ਦੀਆਂ ਜਾਂ ਅੱਗ ਲੱਗਣ ਦੀਆਂ ਘਟਨਾਵਾਂ ਵਾਪਰਦੀਆਂ ਨੇ ਉਹਨਾਂ ਬਾਰੇ ਕਿੱਦਾਂ ਤੁਸੀਂ ਸੁਚੇਤ ਕਰੋਗੇ? ਕੁਝ ਡੇਰਿਆਂ ਦਰੇ ਦੇ ਲੋਕ ਨੇ ਜਾਂ ਨੌਕਰਾਂ ਦੇ ਹੱਥ ਖੇਤੀ ਹੁੰਦੀ ਹੈ ਜਾਂ ਜਿਵੇਂ ਤੁਸੀਂ ਨਹਿਰ ਦੇ ਨਾਲ ਨਾਲ ਖੇਤੀ ਕਰਦੇ ਹੋ, ਤਾਂ ਕਿਸ ਤਰ੍ਹਾਂ ਦੇ ਤੁਸੀਂ ਸੁਝਾਅ ਦੇਣੇ ਚਾਹੋਗੇ?
ਸਾਡੇ ਜਿਵੇਂ ਨਹਿਰਾਂ ਦੇ ਨੇੜੇ ਕਰਕੇ ਜੀ ਸਾਨੂੰ ਤਾਂ ਜ਼ਿਆਦਾ ਡਰ ਇਹੀ ਰਹਿੰਦਾ ਜੀ, ਜਿਵੇਂ ਕੋਈ ਕੋਈ ਬੀੜੀ ਬੂੜੀ ਪੀ ਕੇ ਕੋਈ ਜਾਂਦਾ, ਕੋਈ ਡੱਬੀ ਦੀ ਤੀਲ ਸੁੱਟ ਜਾਂਦਾ, ਸੀਕ ਸੁੱਟ ਜਾਂਦਾ ਜੀ, ਜ਼ਿਆਦਾਤਰ ਉਹਦੇ ਤੋਂ ਡਰ ਰਹਿੰਦਾ।
ਹੂੰ
ਤੇ ਜਾਂ ਕੋਈ ਆਪਣਾ ਨੌਕਰ ਹੋਵੇ ਜਾਂ ਕੋਈ ਜੇ ਕੋਈ ਉਹ ਬੀੜੀ ਬੂੜੀ ਪੀਂਦਾ, ਉਹਦਾ ਥੋੜ੍ਹਾ ਬਹੁਤਾ ਆਪਾਂ ਨੂੰ ਆਪ ਖਿਆਲ ਰੱਖਣਾ ਪਏਗਾ, ਰੱਖਣਾ ਚਾਹੀਦਾ ਖਿਆਲ।
ਹੂੰ ਹੂੰ ਰਾਤ ਨੂੰ ਕਣਕ ਨਾ ਵੱਢਣਾ ਜਾਂ ਹੋਰ ਸਮੇਂ-ਸਮੇਂ ਤੇ ਜਿਵੇਂ ਹੁਣ ਫਸਲ ਪੱਕੀ ਹੈ ਉਹਦੇ ਵਿੱਚ ਬਿਜਲੀ ਦੇ ਕੱਟ ਵਗੈਰਾ ਸ਼ਾਮਲ ਨੇ, ਸੋ ਕਿਵੇਂ ਦੇਖਦੇ ਹੋ ਪੰਜਾਬ ਸਰਕਾਰ ਦੀ ਪਹਿਲ ਕਦਮੀ ਨੂੰ?
ਉਹ ਵਧੀਆ ਹੈ ਜੀ। ਜਿਵੇਂ ਹੁਣ ਸਵੇਰ ਦਿਨ ਦੀ ਲਾਈਟ ਬੰਦ ਕਰ ਦਿੱਤੀ ਏ, ਜ਼ਿਆਦਾਤਰ ਦਿਨ ਦੇ ਵਿੱਚ ਜੇ ਮਾੜਾ ਮੋੜ ਚੰਗਿਆੜਾ ਡਿੱਗੇ ਤਾਂ ਉਹ ਅੱਗ ਛੇਤੀ ਫੈਲਦੀ ਏ, ਤੇ ਰਾਤ ਦੇ ਸਮੇਂ 'ਚ ਤਰੇਲ ਪਈ ਹੋਣ ਕਰਕੇ ਉਹ ਜੇ ਕੋਈ ਡਿੱਗਦਾ ਚੰਗਿਆੜਾ, ਕੋਈ ਹਵਾ ਦੇ ਨਾਲ ਤਾਰ ਢਿੱਲੀ ਦਾ ਕੋਈ, ਤੇ ਉਹ ਅੱਗ ਫੈਲਦੀ ਨਹੀਂ।
ਹੂੰ
ਉਹ ਵੀ ਬਹੁਤ ਵਧੀਆ,
ਹੂੰ ਪੰਜਾਬ ਸਰਕਾਰ ਦਾ ਉਪਰਾਲਾ ਔਰ ਬਿਜਲੀ ਬੋਰਡ ਦਾ ਉਪਰਾਲਾ ਤੁਹਾਨੂੰ ਕਿੱਦਾਂ ਲੱਗਾ?
ਬਹੁਤ ਵਧੀਆ ਜੀ, ਬਹੁਤ ਵਧੀਆ ਕੀਤਾ ਜੀ।
ਵਧੀਆ ਉਪਰਾਲਾ ਲੱਗਾ।
ਹਾਂਜੀ ਹਾਂਜੀ,
ਰਣਵੀਰ ਜੀ, ਜਾਂਦੇ ਜਾਂਦੇ ਕਿਸਾਨ ਭਰਾਵਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਇਹੀ ਹੈ ਜੀ, ਆਪਣੇ ਕੋਲ ਸਪਰੇਅ ਵਾਲੇ ਪੰਪ ਜਿਹੜੇ ਹੁੰਦੇ ਨੇ ਪਾਣੀ ਦੇ ਭਰ ਕੇ ਰੱਖਣੇ ਚਾਹੀਦੇ ਨੇ।
ਹੂੰ।
ਜੇ ਆਪਣਾ ਤੇਲ ਵਾਲਾ ਇੰਜਨ ਵਾਲਾ ਪੰਪ ਏ, ਉਹਦੇ 'ਚ ਆਪਣੇ ਕੋਲ ਪੈਟਰੋਲ ਵੀ ਆਪਾਂ ਨੂੰ ਰੱਖਣਾ ਚਾਹੀਦਾ ਵੀ ਕੁਦਰਤੀ ਹਾਦਸਾ ਹੋ ਜੇ, ਥੋੜ੍ਹੀ ਬਹੁਤੀ ਅੱਗ ਤੇ ਆਪਾਂ ਖੁਦ ਆਪ ਕੰਟਰੋਲ ਕਰ ਸਕਦੇ ਹਾਂ।
ਜੀ।
ਇੱਕ ਮਾੜਾ ਮੋਟਾ ਕੋਈ ਰਾਹਗੀਰ ਜਾਂਦਾ ਜਾਂਦਾ, ਇਹਦਾ ਖਿਆਲ ਰੱਖਣਾ ਚਾਹੀਦਾ। ਆਹ ਥੋੜ੍ਹੇ ਕੁ ਦਿਨ ਹੀ ਨੇ, ਇਹਦਾ ਖਿਆਲ ਰੱਖੋ ਵੀ ਕੋਈ ਜਾਂਦਾ ਕੋਈ ਬੀੜੀ ਪੀ ਕੇ ਭੁਲੇਖੇ ਨਾਲ ਕੋਈ ਸੁੱਟ ਸਕਦਾ ਤੇਲ, ਇਹ ਚੀਜ਼ ਤੇ ਖਿਆਲ ਰੱਖਣਾ ਪਏਗਾ ਥੋੜ੍ਹਾ ਬਹੁਤਾ।
ਜੀ। ਸੋ ਇਹਨਾਂ ਚੀਜ਼ਾਂ ਤੇ ਥੋੜ੍ਹਾ ਬੜਾ ਖਿਆਲ ਰੱਖਣ ਨਾਲ ਜਿਹੜੀਆਂ ਆਪਣਾ ਬਹੁਤ ਵੱਡੇ ਨੁਕਸਾਨ ਤੋਂ ਅਸੀਂ ਜਿਹੜਾ ਬਚਾਅ ਕਰ ਸਕਦੇ ਹਾਂ। ਸੋ ਇਹ ਸਨ ਸਾਡੇ ਸਤਿਕਾਰਯੋਗ ਵੀਰਣੀ ਸਵਰਨ ਸਿੰਘ ਜੀ, ਜੋ ਕਿ ਕਾਫੀ ਪੁਰਾਣੇ ਟਾਈਮਾਂ ਤੋਂ ਖੇਤੀਬਾੜੀ ਧੰਦੇ ਨਾਲ ਜੁੜੇ ਹੋਏ ਨੇ। ਸੋ ਸਾਡੀ ਕਣਕ ਦੇ ਸੀਜ਼ਨ ਦੌਰਾਨ ਇਹ ਜਾਣਕਾਰੀ ਤੁਹਾਨੂੰ ਕਿੱਦਾਂ ਦੀ ਲੱਗਣੀ ਲੱਗੀ ਹੈ, ਆਪਣੇ ਸੁਝਾਅ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਸੋ ਤੁਸੀਂ ਜ਼ਰੂਰ ਜੁੜੇ ਰਹੋ Ik tara bole ਪੰਜਾਬੀ ਚੈਨਲ ਦੇ ਨਾਲ।